ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਵਿਖੇ ਰੋਜ਼ਾਨਾ ਲੱਖਾਂ ਦੀ ਗਿਣਤੀ ਵਿੱਚ ਸ਼ਰਧਾਲੂ ਮੱਥਾ ਟੇਕਣ ਵਾਸਤੇ ਆਉਂਦੇ ਹਨ ਅਤੇ ਗਰਮੀ ਦੇ ਮੌਸਮ ਵਿੱਚ ਬਾਬਾ ਅਮਰ ਸਿੰਘ ਵੱਲੋਂ ਹੈਰੀਟੇਜ ਸਟਰੀਟ ਵਿਖੇ ਟਾਊਨ ਹਾਲ ਵਿਖੇ ਠੰਡੀ ਛਬੀਲ ਲਗਾਈ ਜਾਂਦੀ ਹੈ। ਗਰਮੀ ਦੇ ਮੌਸਮ ਵਿੱਚ ਲੱਖਾਂ ਲੋਕ ਠੰਡੇ ਜਲ ਦਾ ਸੇਵਨ ਕਰਦੇ ਹਨ। ਇਸ ਮੌਕੇ ਗੱਲਬਾਤ ਕਰਦਿਆਂ ਹੋਇਆਂ ਬਾਬਾ ਅਮਰ ਸਿੰਘ ਨੇ ਆਖਿਆ ਕਿ ਰੋਜ਼ਾਨਾ ਲੱਖਾਂ ਲੋਕ ਇੱਥੇ ਜਲ ਦਾ ਸੇਵਨ ਕਰਦੇ ਹਨ ਅਤੇ ਸੇਵਾ ਕਰਕੇ ਉਹਨਾਂ ਦੇ ਮਨ ਨੂੰ ਸੰਤੁਸ਼ਟੀ ਮਿਲਦੀ ਹੈ ਅਤੇ ਇਸ ਛਬੀਲ ਦੇ ਕਈ ਸ਼ਰਧਾਲੂ ਵੀ ਸੇਵਾ ਕਰਦੇ ਹਨ ਅਤੇ ਸ਼ਰਧਾਲੂਆਂ ਨੇ ਆਖਿਆ ਕਿ ਇੱਥੇ ਜਿਹੜੇ ਜਲ ਦੀ ਛਬੀਲ ਲਗਾਈ ਗਈ ਹੈ, ਇਸ ਤਰ੍ਹਾਂ ਹੀ ਹੋਰ ਛਬੀਲਾਂ ਵੀ ਹੈਰੀਟੇਜ ਸਟਰੀਟ ਵਿਖੇ ਲੱਗਣੀਆਂ ਚਾਹੀਦੀਆਂ ਹਨ ਤਾਂ ਜੋ ਦੂਰ ਦੁਰਾਡੇ ਤੋਂ ਆਏ ਲੋਕਾਂ ਨੂੰ ਠੰਡੇ ਜਲ ਦੀ ਸੇਵਾ ਮਿਲ ਸਕੇ ਅਤੇ ਉਹ ਗਰਮੀ ਦੇ ਮੌਸਮ ਵਿੱਚ ਆਪਣੀ ਪਿਆਸ ਬੁਝਾ ਸਕਣ।
ਜਦੋਂ ਪਲਾਜ਼ੇ ਦਾ ਚਾਲੂ ਹੋਇਆ ਸੀ ਬਣਨਾ ਤੇ ਉਸ ਤੋਂ ਪਹਿਲੇ ਹੀ ਸਤਿਗੁਰੂ ਸਾਡੇ ਕੋਲੋਂ ਸੇਵਾ ਲੈ ਰਹੇ ਨੇ। ਇਹ ਗੁਰੂ ਸਾਹਿਬ ਦੀ ਬਹੁਤ ਕਿਰਪਾ ਹੈ, ਬਹੁਤ ਬਹੁਤ ਧੰਨਵਾਦ ਹੈ ਗੁਰੂ ਸਾਹਿਬ ਦਾ, ਸਤਿਗੁਰੂ ਦੀ ਸੇਵਾ ਲੈ ਰਹੇ ਨੇ। ਤੇ ਬੇਨਤੀ ਹੈ, ਰਸਤੇ ਵਿੱਚ ਹੋਰ ਛਬੀਲਾਂ ਬਣਨੀਆਂ ਚਾਹੀਦੀਆਂ ਨੇ, ਰਸਤੇ ਵਿੱਚ ਪਾਣੀ ਦੀ ਬਹੁਤ ਜ਼ਰੂਰਤ ਹੈ। ਤੇ ਸਰਕਾਰ ਨੂੰ ਬੇਨਤੀ ਹੈ ਕਿ ਵੱਧ ਤੋਂ ਵੱਧ, ਜਥੇਬੰਦੀਆਂ ਨੂੰ ਬੇਨਤੀ ਹੈ ਕਿ ਵੱਧ ਤੋਂ ਵੱਧ ਇਹਦਾ ਧਿਆਨ ਰੱਖੋ ਤੇ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਦੇ ਸੰਗਤਾਂ ਬਹੁਤ ਦਰਸ਼ਨ ਕਰਨ ਵਾਸਤੇ ਆਉਂਦੀਆਂ ਨੇ। ਬਹੁਤ ਗੁਰੂ ਸਾਹਿਬ ਦੀ ਕਿਰਪਾ ਨਾਲ ਮਨ ਬਾਗੋ ਬਾਗ ਹੋ ਜਾਂਦਾ। ਪਹਿਲੇ ਅਸੀਂ ਵੇਖੋ ਕੰਮ ਕਰਦੇ ਸਾਂ, ਮੇਲੇ ਲਾਉਂਦੇ ਸਾਂ, ਬੋਝੀ ਨੋਟ ਵੀ ਹੁੰਦੇ ਸਨ, ਪਰ ਉਦੋਂ ਇੰਨਾ ਮਨ ਖੁਸ਼ ਨਹੀਂ ਸੀ। ਹੁਣ ਗੁਰੂ ਸਾਹਿਬ ਦੀ ਕਿਰਪਾ ਨਾਲ ਨਾ ਵੀ ਮਾਇਆ ਹੋਵੇ ਤੇ ਮਨ ਵੀ ਜਿਹੜਾ ਬਾਗੋ ਬਾਗ ਰਹਿੰਦਾ। ਇਹ ਗੁਰੂ ਸਾਹਿਬ ਦੀ ਬਖਸ਼ਿਸ਼ ਹੈ, ਬਾਕੀ ਗੁਰੂ ਸਾਹਿਬ ਤੋਟ ਨਹੀਂ ਰਹਿਣ ਦਿੰਦੇ। ਵੇਖੋ, ਬਹੁਤ ਸੰਗਤਾਂ ਗੁਰੂ ਸਾਹਿਬ ਦੀ ਕਿਰਪਾ ਨਾਲ, ਗੁਰੂ ਰਾਮਦਾਸ ਦੀਆਂ ਸੰਗਤਾਂ ਜਲ ਛਕਣ ਵਾਸਤੇ ਆਉਂਦੀਆਂ ਨੇ। ਬਹੁਤ ਆਨੰਦ ਹੈ, ਬੜਾ ਮਨ ਨੂੰ ਸਕੂਨ ਮਿਲਦਾ ਹੈ। ਅਸੀਂ ਸੇਵਾ ਨਹੀਂ ਕਰਦੇ, ਜਿਹੜੀਆਂ ਹੋਰ ਸੰਗਤਾਂ ਆਉਂਦੀਆਂ ਨੇ ਉਹ ਬਹੁਤ ਜ਼ਿਆਦਾ ਬਾਹਰੋਂ ਆ ਕੇ ਲਾਹਾ ਲੈਂਦੀਆਂ ਨੇ ਸੰਗਤਾਂ। ਅਸੀਂ ਸਵੇਰੇ ਆ ਕੇ ਛਬੀਲ ਲਾ ਦਿੰਦੇ ਹਾਂ, ਕਰਦੇ ਨੇ, ਪਰ ਸਾਰੀ ਦਿਹਾੜੀ ਗੁਰੂ ਰਾਮਦਾਸ ਦੀਆਂ ਸੰਗਤਾਂ ਆ ਕੇ ਸੇਵਾ ਕਰਦੀਆਂ ਨੇ ਤੇ ਲਾਹਾ ਲੈਂਦੀਆਂ ਨੇ। ਇਹ ਸਵੇਰੇ ਗੁਰੂ ਸਾਹਿਬ ਦੀ ਕਿਰਪਾ ਨਾਲ 7 ਕੁ ਵਜੇ ਨਾਲ ਗੁਰੂ ਰਾਮਦਾਸ ਦੀ ਕਰਨ ਗੁਰੂ ਸਾਹਿਬ ਲੈ ਆਉਂਦੇ ਆ ਤੇ 8, 8:30 ਵਜੇ ਕਿਸੇ ਮੌਕਿਆਂ ਕੋਈ ਸੰਗਤ ਪ੍ਰੇਮੀ ਆ ਜਾਂਦੀ ਹੈ, ਉਹ ਰਾਤ ਦੇ 10-10 ਵਜੇ ਤੱਕ ਲਾਈ ਰੱਖਦੇ ਨੇ। ਜਦੋਂ ਸੰਗਤ ਆ ਜਾਂਦੀ ਹੈ, ਅਸੀਂ ਘਰ ਚਲੇ ਜਾਂਦੇ ਹਾਂ, ਔਰ ਉਹ ਪ੍ਰੇਮੀ ਜਿਹੜੇ ਨੇ ਉਹ ਬਾਅਦ ਵਿੱਚ ਰਾਤ ਨੂੰ ਛਬੀਲ ਸੰਭਾਲ ਕੇ, ਸਾਰਾ ਸਮਾਨ ਸੰਭਾਲ ਕੇ ਫਿਰ ਜਾਂਦੇ ਆ। ਇਹ ਗੁਰੂ ਸਾਹਿਬ ਦੀ ਕਿਰਪਾ ਹੈ।
ਬਹੁਤ ਜ਼ਿਆਦਾ ਮਨ ਨੂੰ ਸ਼ਾਂਤੀ ਆਉਂਦੀ ਆ। ਮਹਾਰਾਜ ਤੰਦਰੁਸਤੀਆਂ ਬਖਸ਼ੀ ਜਾਂਦਾ ਜੀ। ਮਹਾਰਾਜ ਕਿਸੇ ਰਕਮ ਦੀ ਟੋਟ ਨਹੀਂ ਗੁਰੂ ਸਾਹਿਬ ਰਹਿਣ ਦਿੰਦੇ ਜੀ। ਤੇ ਜਿਹੜਾ ਮਨ ਆ ਕੋਈ, ਜਦੋਂ ਸੇਵਾ ਕਰੀਦੀ ਆ, ਜਦੋਂ ਰਾਤ ਨੂੰ ਸੌਂ ਜਾਈਦਾ, ਕਿਤੇ ਸੁਪਨਾ ਵੀ ਗੁਰੂ ਸਾਹਿਬ ਮਾੜਾ ਨਹੀਂ ਆਉਣ ਦਿੰਦੇ ਕਿ ਮਹਾਰਾਜ ਆਪਣੇ ਆ ਮਹਾਰਾਜ ਸੱਚੇ ਪਾਤਸ਼ਾਹ ਮਹਾਰਾਜ ਨੂੰ ਫਿਕਰ ਆ ਜੀ। ਇਹ ਛਬੀਲ ਦੇ ਉੱਤੇ ਲੱਖਾਂ ਦੇ ਹਿਸਾਬ ਦੇ ਨਾਲ ਭੈਣਾਂ, ਵੀਰ, ਬੱਚੇ ਜਲ ਛਕ ਕੇ ਜਾਂਦੇ ਤੇ ਸ਼ਰਧਾਲੂ ਵੀ ਆਣ ਕੇ ਇੱਥੇ ਆਣ ਕੇ ਸੇਵਾ ਕਰਦੇ ਨੇ। ਧੰਨ ਗੁਰੂ ਰਾਮਦਾਸ ਸੱਚੇ ਪਾਤਸ਼ਾਹ ਦੀਆਂ ਖੁਸ਼ੀਆਂ ਪ੍ਰਾਪਤ ਕਰਦੇ ਆ ਜੀ।
ਇਹ ਜੀ ਸੇਵਾ ਚੱਲ ਰਹੀ ਆ, ਬਾਬਾ ਅਮਰ ਸਿੰਘ ਜੀ ਨਿਹੰਗ ਸਿੰਘ ਨਿਭਾ ਰਹੇ ਆ ਛਬੀਲ ਬਹੁਤ ਚਿਰਾਂ ਤੋਂ ਚੱਲ ਰਹੀ ਆ। ਉਦੋਂ ਲੋਕਡਾਊਨ ਵੀ ਲੱਗਾ ਹੁੰਦਾ ਸੀ ਤੇ ਛਬੀਲ ਉਦੋਂ ਦੀ ਨਿਰੰਤਰ ਚੱਲ ਰਹੀ ਆ। ਅਸੀਂ ਨਾਲ ਬਾਬਾ ਜੀ ਦੇ ਸੇਵਾ ਕਰਕੇ ਸਾਰ ਨਿਭਾ ਰਹੇ ਹਾਂ ਤੇ ਗੁਰੂ ਦੀਆਂ ਖੁਸ਼ੀਆਂ ਪ੍ਰਾਪਤ ਕਰ ਰਹੇ ਹਾਂ। ਆਉਂਦੀ ਜਾਂਦੀ ਸੰਗਤ ਇੱਥੋਂ ਜਲ ਪਾਣੀ ਛਕ ਕੇ ਜਾਂਦੀ ਹੈ।
ਸਤਿਗੁਰ ਕੀ ਸੇਵਾ ਸਫਲ ਹੈ ਜੇ ਕੋ ਕਰੇ ਚਿਤ ਲਾਏ, ਮਨ ਚਿੰਦਿਆ ਫਲ ਪਾਵਨਾ ਹਉਮੈ ਵਿੱਚੋਂ ਜਾਏ। ਜੀ ਬਿਲਕੁਲ, ਬਾਬਾ ਅਮਰ ਸਿੰਘ ਜੀ ਵੱਲੋਂ ਹੈਰੀਟੇਜ ਸਟਰੀਟ ਵਿਖੇ ਪਿਛਲੇ ਲੰਬੇ ਸਮੇਂ ਤੋਂ ਛਬੀਲ ਦੀ, ਠੰਡੇ ਮਿੱਠੇ ਜਲ ਦੀ ਛਬੀਲ ਦੀ ਸੇਵਾ ਨਿਭਾਈ ਜਾ ਰਹੀ ਹੈ ਅਤੇ ਗੱਲਬਾਤ ਕਰਦਿਆਂ ਹੋਇਆਂ ਬਾਬਾ ਜੀ ਨੇ ਆਖਿਆ ਕਿ ਹੈਰੀਟੇਜ ਸਟਰੀਟ ਵਿੱਚ ਹੋਰ ਵੀ ਛਬੀਲਾਂ ਲੱਗਣੀਆਂ ਚਾਹੀਦੀਆਂ। ਉਹਨਾਂ ਨੇ ਆਖਿਆ ਕਿ ਗਰਮੀ ਦੇ ਮੌਸਮ ਵਿੱਚ ਜਦੋਂ ਸੰਗਤਾਂ ਇੱਥੇ ਜਲ ਛਕਦੀਆਂ ਹਨ ਤਾਂ ਉਹਨਾਂ ਦੇ ਮਨ ਨੂੰ ਬੜੀ ਹੀ ਸੰਤੁਸ਼ਟੀ ਹੁੰਦੀ ਹੈ। Amritsar Fastway khabarnama ਜੀ, ਰਕੇਸ਼ ਕੁਮਾਰ।